ਕਾਲੀ ਥਾਰ ਦੇ ਵਿੱਚ ਨੌਜਵਾਨ ਨੂੰ ਵੀਡੀਓ ਬਣਾਉਣੀ ਮਹਿੰਗੀ ਪੈ ਗਈ ਦੱਸਦੇ ਕਿ ਅਕਸਰ ਹੀ ਅੰਮ੍ਰਿਤਸਰ ਦੀਆਂ ਸੜਕਾਂ ਤੇ ਘੁੰਮਦੀ ਕਾਲੀ ਥਾਰ ਦੇ ਮਾਲਕ ਦਾ ਵੱਡਾ ਚਲਾਣ ਕੱਟਿਆ ਗਿਆ ਫਿਲਮੀ ਸਟਾਈਲ ਦੇ ਵਿੱਚ ਨੌਜਵਾਨ ਦਾ ਚਲਾਣ ਕੱਟਿਆ ਜਾਂਦਾ ਤੇ ਕਾਬੂ ਕਰ ਲਿਆ ਜਾਂਦਾ ਦੱਸਦੇ ਕਿ ਕਾਲੀ ਥਾਰ ਦੇ ਵਿੱਚ ਇਹ ਵੱਡੇ ਘਰ ਦਾ ਕਾਕ ਅਕਸਰ ਹੀ ਅੰਮ੍ਰਿਤਸਰ ਦੀਆਂ ਸੜਕਾਂ ਤੇ ਹੁੱਲੜਬਾਜੀ ਕਰਦਾ ਸੀ ਰਿੱਲਾ ਬਣਾਉਂਦਾ ਸੀ ਇੰਸਟਾਗ੍ਰਾਮ ਤੇ ਤਾਂ ਉਹ ਹੀ ਰੀਲ ਹੈ ਜਿਹੜੀ ਕਿਸ ਨੂੰ ਅੱਜ ਲੈ ਕੇ ਬੈਠ ਗਈ ਦੱਸ ਦੇ ਕਿ ਨੌਜਵਾਨ ਨੂੰ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਤੇ ਗਾਣਾ ਵੀ ਰੀਲ ਤੇ ਅਜੇ ਹਾਲ ਲਗਾਇਆ ਗਿਆ ਸੀ ਕਿ ਚੱਲੂ ਚਾਰੇ ਪਾਸੇ ਚੈਕਿੰਗ ਹੋ ਰਹੀ ਏ ਸੜੀ 'ਤੇ ਕਿਸੇ ਤਲਾਸ਼ੀ ਲੈਣੀ ਤਾਂ ਉਸ ਤੋਂ ਬਾਅਦ ਪੁਲਿਸ ਦੇ ਅੜਿੱਕੇ ਚੜ ਜਾਂਦਾ ਇਹ ਨੌਜਵਾਨ ਤਾਂ ਪੁਲਿਸ ਦੇ ਵੱਲੋਂ ਚਲਾਨ ਕੱਟਿਆ ਜਾਂਦਾ ਹੈ ਮੋਟਾ ਚਲਾਨ ਇਸ ਸ਼ਖਸ ਦਾ ਕੱਟਿਆ ਜਾਂਦਾ ਹੈ ਮਹਿੰਗੀ ਥਾਰ ਦੇ ਮਾਲਕ ਦਾ ਦੱਸਦੇ ਕਿ ਸਭ ਤੋਂ ਮਹਿੰਗੀ ਥਾਰ ਹੈ ਜਿਸ ਦਾ ਕਿ ਮੋਟਾ ਚਲਾਨ ਕੱਟਿਆ ਗਿਆ ਤਾਂ ਅੰਦਾਜ਼ੇ ਕਿ ਇਹ ਨੌਜਵਾਨ ਅਕਸਰ ਹੀ ਸੜਕਾਂ 'ਤੇ ਹੁੱਲੜਬਾਜੀ ਕਰਦਾ ਸੀ ਅਤੇ ਗਾਣੇ ਲਗਾ ਕੇ ਜੋ ਕਿ ਰਿੱਲਾ ਬਣਾਉਂਦਾ ਸੀ ਤਾਂ ਅੱਜ ਪੁਲਿਸ ਦੇ ਅੜਿੱਕੇ ਚੜਿਆ ਤਾਂ ACP ਵਰਿੰਦਰ ਖੋਟਾ ਨੇ ਕਿਹਾ ਕਿ ਜਿਹੜੇ ਨੌਜਵਾਨ ਇਸ ਤਰ੍ਹਾਂ ਸੜਕਾਂ ਤੇ ਹੁੱਲੜਬਾਜੀ ਕਰਨਗੇ ਤਾਂ ਉਹਨਾਂ ਦੀ ਖੈ ਨਹੀਂ ਤਾਂ ਇਸ ਵੱਡੇ ਘਰ ਦੇ ਕਾਕੇ ਨੂੰ ਅੱਜ ਪੁਲਿਸ ਨੇ ਕਾਬੂ ਕਰ ਲਿਆ ਤੇ ਉਸ ਦਾ ਪਰਦਾਫਾਸ਼ ਵੀ ਕੀਤਾ ਗਿਆ ਦੱਸਦੇ ਕਿ ਸ਼ਾਤਰ ਨੌਜਵਾਨ ਦੇ ਵੱਲੋਂ ਆਪਣੀ ਕਾਲੀ ਥਾੜ ਤੇ ਲੱਗੀ ਨੰਬਰ ਪਲੇਟ ਨੂੰ ਵੀ ਇਲੈਕਟ੍ਰੋਨਿਕ ਚੀਜ਼ ਦੀ ਵਰਤੋਂ ਦੇ ਨਾਲ ਛੁਪਾਇਆ ਗਿਆ ਸੀ ਪੁਲਿਸ ਤੋਂ ਬਚਣ ਦੇ ਲਈ ਪਰ ਪੁਲਿਸ ਨੇ ਪਰਦਾ ਫਾਸ਼ ਕੀਤਾ ਹੈ ਅਤੇ ਪੁਲਿਸ ਨੇ ਜੋ ਕਿ ਵੱਡੇ ਖੁਲਾਸੇ ਵੀ ਕੀਤੇ ਨੇ ਤਾਂ ਫਿਰ ਸੁਣਦੇ ਹਾਂ ਏਸੀਪੀ ਵਰਿੰਦਰ ਖੋਸਾ ਦੇ ਵੱਲੋਂ ਕੀ ਕੁਝ ਕਿਹਾ ਉਹਨਾਂ ਨੇ ਇਸ ਸ਼ਖਸ ਬਾਰੇ ਅੰਮ੍ਰਿਤਸਰ ਕਮਿਸ਼ਨਰ ਦੇ ਥਾਣਾ ਰਮਜੀਤ ਐਵਨਿਊ ਵਿਖੇ ਸਾਨੂੰ ਪਿਛਲੇ 1-2 ਦਿਨ ਤੋਂ ਕਾਫੀ ਵਾਇਰਲ ਵੀਡੀਓ ਜੋ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ ਉਹ ਮਸ਼ਹੂਰ ਹੋਈ ਸੀ ਜਿਸ ਵਿੱਚ ਜ਼ਾਹਿਰ ਤੌਰ ਤੇ ਇੱਕ ਥਾਰ ਗੱਡੀ ਜਿਸ ਦਾ ਨੰਬਰ ਦਿਖ ਰਿਹਾ ਸੀ PB02 EQ1301 ਉਸ ਗੱਡੀ ਵੱਲੋਂ ਆਟੋਮੈਟਿਕ ਇਲੈਕਟ੍ਰਿਕ ਨੰਬਰ ਪਲੇਟ ਫੇਪਰ ਦੀ ਵਰਤੋਂ ਕੀਤੀ ਜਾ ਰਹੀ ਸੀ ਜਿਸ ਦੀ ਵਰਤੋਂ ਕਰਕੇ ਉਹ ਆਪਣੀ ਨੰਬਰ ਪਲੇਟ ਨੂੰ ਛੁਪਾ ਰਿਹਾ ਸੀ ਜੋ ਕਿ ਮੋਟਰ ਵਾਈਕਲ ਐਕਟ ਦੇ ਤਹਿਤ ਇੱਕ ਜੁਰਮ ਹੈ ਅੱਜ ਇਸ ਵਾਈਕਲ ਨੂੰ ਇਸ ਥਾਰ ਗੱਡੀ ਨੂੰ ਕਾਬੂ ਕਰਕੇ ਇਹ ਇਸ ਵਿਕਲਾਫ ਮੋਟਰਬਾਈਕ ਲਿਫਟ ਦੇ ਤਹਿਤ ਚਲਾਣ ਕੀਤਾ ਗਿਆ ਹੋ ਜਿਸ ਦੇ ਤਹਿਤ ਇਹਨਾਂ ਨੂੰ ਭਾਰੀ ਜੁਰਮਾਨਾ ਪਰਨਾ ਪਵੇਗਾ ਮੈਂ ਲੋਕਾਂ ਨੂੰ ਇਹ ਅਪੀਲ ਕਰਨ ਚਾਹਾਂਗਾ ਕਿ ਅਗਰ ਤੁਸੀਂ ਕਿਸੇ ਵੀ ਤਰੀਕੇ ਨਾਲ ਦੀ ਨੰਬਰ ਪਲੇਟ ਚਪਾਉਣੇ ਉਸ ਨੂੰ ਛੇੜਖਾਨੀ ਕਰਦੇ ਹੋ ਜਾਂ ਕਿਸੇ ਫਲਿੱਪਰ ਨਾਲ ਦੀ ਵਰਤੋਂ ਕਰਦੇ ਹੋ ਇੱਕ ਤਰੀਕੇ ਨਾਲ ਕਾਨੂੰਨੀ ਤੌਰ ਤੇ ਜੁਰਮ ਹੈ ਅਗਰ ਤੁਸੀਂ ਇਹੋ ਜਿਹੀ ਐਕਟੀਵਿਟੀ ਵਿੱਚ ਲਿਫਟ ਪਾਏ ਜਾਂਦੇ ਹੋ ਤਾਂ ਤੁਹਾਡੇ ਖਿਲਾਫ ਚਲਾਣ ਕੀਤਾ ਜਾਊਗਾ ਤੇ ਇਸ ਦੇ ਤਹਿਤ ਤੁਹਾਨੂੰ ਭਾਰੀ ਜੁਰਮਾਨਾ ਵੀ ਪਰਨਾ ਪੈ ਸਕਦਾ ਹੈ ਥੈਂਕ ਯੂ